ਵਾਹਿਗੁਰੂ ਕਾ ਜੀ ਕਨਾਸਰੀ ਮਹਲਾ ਪੰਜਵਾ ਜੇ ਜੇ ਪੇਥੋ ਕੈ ਹਜੂਰ ਦੂਰ ਕਦੋ ਨ ਜਾਇ ਰਵਰਿਆ ਸਰਬਤਰਮੇ ਮਗ ਪੈਰ ਪਾ ਲੈ ਅਫਿਆਵੰਦੇ ਕਜ ਊਨ ਨਮੋਈ ਸਾਸ ਸਾਸ ਸੰਮਾਨਤਾ ਵੇ ਆ ਪ੍ਰਭ ਸੋਈ ਅਚਲ ਅਸ਼ੇਰ ਅਪਾ I'll <speaking in foreign language> ਜੇ ਤੂੰ ਮੈ ਅਰਦਾਸ ਨਾਮ ਰਗ ਮੰਗਦਾਂ ਤੂੰ ਏਰ ਪਗ ਸਾਧ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ